ਹੈ ਨਾਗ ਦਿਆ ਬੱਚਿਆ, ਆ ਜਾ ਬਾਹਰ, ਤੈਨੂੰ ਮਾਰਦੇ ਨਹੀਂ, ਛੇੜਦੇ ਨਹੀਂ, ਤੈਨੂੰ ਜੰਗਲ ਦਾ ਕਰਾ ਦਈਏ ਸੈਰ ਤੇ ਸਰਦਾਰਾਂ ਨੂੰ ਕਰਾ ਦਈਏ ਦਰਸ਼ਨ। ਆਹ ਕੱਪੜਾ ਪਾ- ਪਾਇਆ ਹੁੰਦਾ ਸਾਡੇ, ਇਹਦੇ ਨਾਲ ਸਾਨੂੰ ਫਿਰ ਜਦੋਂ ਆਉਂਦਾ ਬੀਨ ਤੇ ਤਾਂ ਫਿਰ ਅਸੀਂ ਇਹਨੂੰ ਐ ਨੱਪਨੇ ਆ ਪਹਿਲਾਂ, ਐ ਨੱਪੀਦਾ, ਨੱਪ ਕੇ ਫਿਰ ਇਹਦੀ ਸਿਰੀ ਫੜ ਲਈ, ਸਿਰੀ ਫੜ ਕੇ ਤੇ ਦੰਦ ਖੱਟੇ ਕਰ ਦਿੰਦੇ, ਹੋਰ ਜ਼ਹਿਰ ਅਸੀਂ ਨਹੀਂ ਕੱਢਦੇ।
ਹਾਂ, ਠੀਕ ਆ, ਠੀਕ ਆ ਜੀ। ਤੇ ਥੋੜੀ ਚਲੋ
ਇਹ ਜੋਗੀਆਂ ਦਾ ਸੁਰਮਾ ਹੈ ਜੀ, ਨਿਗਾਹ ਦੇ ਵਾਸਤੇ।
ਜੀ। ਹੂੰ
ਇਹ ਮਮੀਰੇ ਦਾ ਬਣਾਇਆ ਦਾ ਸੁਰਮਾ, ਸੱਪ ਦੇ ਕਾਲੇ ਦੇ ਮੂੰਹ ਦੇ ਵਿੱਚ ਰੱਖ ਕੇ ਇਹਨੂੰ ਮਾਰਨਾ ਪੈਂਦਾ ਅੱਗ ਦੇ ਵਿੱਚ, ਕੋਰੇ ਕੁੱਜੇ ਦੇ ਵਿੱਚ ਪਾ ਕੇ ਭਸਮ ਕਰਨਾ ਪੈਂਦਾ, ਫਿਰ ਸੁਰਮਾ ਬਣਦਾ ਹੈ।
ਹੂੰ
ਜਿਹੜਾ ਜੋਗੀ ਭਾਵੇਂ ਬੁੱਢਾ ਹੋ ਜਾ, ਜੋਗੀ ਦੇ ਐਨਕ ਨਹੀਂ ਲੱਗਦੀ।
ਹਾਂ,
ਤੇ ਕਈ ਸਰਦਾਰਾਂ ਦੇ ਪਾਏ ਨੇ, ਕਈਆਂ ਦੀ ਐਨਕ ਲਵਾਈਆਂ, ਦਸਾਂ ਨੰਬਰਾਂ ਤੱਕ ਐਨਕ ਜੋਗੀਆਂ ਦਾ ਸੁਰਮਾ ਲਾਉਂਦਾ ਹੈ।
ਠੀਕ ਹੈ।
ਵੀ ਐਸਾ ਸੁਰਮਾ ਬਣਾਇਆ ਦਾ ਜੋਗੀਆਂ ਦੇ ਕਦੇ ਜ਼ਿੰਦਗੀ ਚ ਐਨਕ ਨਾ ਲੱਗੇ। ਤੁਸੀਂ ਦੇਖਣੇ ਵੀ
ਦਸ ਨੰਬਰ ਦਾ ਹੀ ਹੈ।
ਹਾਂ,
ਦੇਖਣੇ ਵੀ ਹੋ ਕਿ ਕਿਤੇ ਬੁੱਢਾ ਵੀ ਜੋਗੀ ਦੇਖਦਾ, ਉਹ ਕਿਸੇ ਦੇ ਐਨਕ ਨਹੀਂ ਲੱਗੀ।
ਠੀਕ ਹੈ ਜੀ।
ਨਾ ਜੋਗੀ ਦਾ ਪੇਟ ਵਧੇ, ਨਾ ਜੋਗੀ ਦਾ ਦੰਦ ਜਾਵੇ।
ਹਾਂ, ਉਹਨਾਂ ਦੇ ਕੀ ਕਾਰਨ? ਅੱਖਾਂ ਦਾ ਕਾਰਨ ਤਾਂ ਸੁਰਮਾ ਹੋ ਗਿਆ ਵੀ ਉਹਦੇ ਨਿਗਾਹ ਨਹੀਂ ਜਾਂਦੀ।
ਇਹ ਦਵਾਈ ਬਣਦੀ ਹੈ ਦੰਦਾਂ ਦੇ ਲਈ ਵੀ।
ਅੱਛਾ।
ਇਹ ਕਈ ਵਾਰੀ ਦੰਦਾਂ 'ਚ ਕੀੜਾ ਲੱਗ ਜਾਂਦਾ ਹੈ, ਉਹ ਇੱਕ ਪਾਊਡਰ ਬਣਾਉਣਾ ਪੈਂਦਾ ਸਾਨੂੰ ਦਵਾ
ਹੂੰ।
ਹੁਣ ਤੇਰੇ ਕੋਲ ਬਣਿਆ ਹੋਇਆ ਹੈਗਾ ਪਾਊਡਰ, ਦਿਖਾ ਦਾ।
ਦੇਸੀ ਹੈਗਾ ਹੀ ਹੈਗਾ ਹੈਗਾ ਹੈਗਾ।
ਉਹ ਦੰਦਾਂ ਵਾਲਾ ਵੀ ਦਿਖਾ, ਦੰਦਾਂ ਵਾਲਾ ਪਾਊਡਰ ਕਿਹੜਾ ਵਾ?
ਇਹ ਦਿਨ ਪੰਦਰਾਂ ਦਿਨ ਮਲਣਾ ਪੈਂਦਾ ਜੀ ਦੰਦਾਂ ਤੇ।
ਅੱਛਾ ਜੀ।
ਦਾ ਹਾਂ, ਉਂਗਲ ਨਾਲ, ਉਂਗਲ ਨਾਲ, ਬੁਰਸ਼ ਨਹੀਂ ਲਾਉਣਾ ਇਹਨੂੰ।
ਉਂਗਲ ਨਾਲ ਹੀ ਘਸਾਉਣਾ ਕਿ ਬੁਰਸ਼ ਤੇ ਲਾ ਕੇ?
ਇਹ ਆਹ ਦਵਾ ਹੈ ਜੀ, ਇਹ ਇਹ ਵੀ ਭਸਮਾਂ ਮਾਰੀਆਂ ਦੀਆਂ,
ਇਹ ਸਾਰਾ ਆਪ ਤਿਆਰ ਕਰਦਾ ਬਾਬਾ?
ਆਪਣੇ ਆਪ ਤਿਆਰ ਕਰਨੇ ਆ। ਇਹਦੇ ਚ ਪੈਂਦੀ ਅਰਨਾ ਬੂਟੀ, ਸਵਰਨਾ ਬੂਟੀ, ਡੋਕੜੀ ਬੂਟੀ, ਮਹਿਤੀ ਬੂਟੀ।
ਉੱਡ ਜਾਣਾ ਇਹ, ਹਵਾ ਨਾਲ ਉੱਡ ਜਾਣਾ, ਇਹਨੂੰ ਹੱਥ ਲਾ
ਕਿਹੜੀ ਕਿਹੜੀ ਬੂਟੀ ਪੈਂਦੀ ਆ?
ਅਰਨਾ ਬੂਟੀ, ਸਵਰਨਾ ਬੂਟੀ, ਕੌੜ ਤੁੰਬੇ ਦੀ ਜੜ, ਕੌੜ ਤੁੰਬੇ ਦੀ ਜੜ, ਮਲੱਠੀ, ਇਹ ਚੀਜ਼ਾਂ ਮਾਰ ਕੇ ਸਿੱਧ ਕਰਕੇ ਫਿਰ ਇਹ ਬਣਦੀ ਹੈ ਦੰਦਾਂ ਦਾ ਪਾਊਡਰ।
ਵਰਨਾ ਬੂਟੀ। ਅੱਛਾ। ਹੂੰ। ਅੱਛਾ।
ਵੀ ਦੰਦਾਂ ਨੂੰ ਕੀੜਾ ਲੱਗਿਆ ਹੋਵੇ, ਦੰਦ ਸਾਫ਼ ਨਹੀਂ ਹੁੰਦੇ, ਕੀੜਾ ਲੱਗਿਆ ਹੋਵੇ ਦੰਦ ਸਾਫ਼ ਹੋ ਜਾਂਦੇ, ਤੱਤਾ ਠੰਡਾ ਲੱਗਦਾ ਦੰਦਾਂ ਨੂੰ, ਉਹ ਨਹੀਂ ਲੱਗੇਗਾ।
ਹੂੰ।
ਲਸੂੜੇ ਬਣਦੇ ਨੇ, ਉਹ ਨਹੀਂ ਬਣੇਗਾ। ਮਲਣ ਦੇ ਨਾਲ
ਠੀਕ।
ਪੰਦਰਾਂ ਦਿਨ ਦਵਾਈ ਮਲਣੀ ਪੈਂਦੀ ਇਹ।
ਹੂੰ।
ਯੋਗੀਆਂ ਦੇ ਨੁਕਤੇ ਬਣਾਏ ਦੇ ਜੇ।
ਜੋਗੀ ਸਾਰੇ ਪਤਲੀ ਗਲੀਟ ਜਿਹੇ ਦੇ ਹੁੰਦੇ ਆ ਹਨਾ, ਮੋਟਾ ਕਦੇ ਜੋਗੀ ਨਹੀਂ ਹੁੰਦਾ, ਉਹਦਾ ਕੀ ਕਾਰਨ ਆ?
ਹਾਂ, ਯੋਗੀ ਦੇ ਇਹਦਾ ਕਾਰਨ ਹੈ ਦੇਸੀ ਨੁਸਖੇ ਖਾਣੇ ਪੈਂਦੇ ਜੀ।
ਅੱਛਾ।
ਜਿਵੇਂ ਸੋਨਾ ਭਸਮ ਲਾ ਲਓ, ਲੋਹ ਭਸਮ ਲਾ ਲਓ, ਚਾਂਦੀ ਭਸਮ ਲਾ ਲਓ, ਉਹਨੂੰ ਮਾਰ ਕੇ ਉਹਦੀ ਦਵਾ ਬਣਾ ਲਈਏ, ਛਕ ਲਈਏ, ਖਾ ਲਈਏ, ਤਾਂ ਸਰੀਰ ਜਖਮ ਨਹੀਂ ਵਧੇਗਾ, ਪੇਟ ਨਹੀਂ ਵਧੇਗਾ, ਸਰੀਰ ਫੁੱਲੇਗਾ ਨਹੀਂ।
ਹੂੰ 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 ਹੂੰ
ਅਤੇ ਇੱਕ ਹੋਰ ਤਾਂ ਨਹੀਂ ਜੋ ਜੋ ਵੀ ਹੋਰ ਕਾਰਨ ਨਾ ਹੋਵੇ ਤੇ ਸਾਡੇ ਵਰਗਾ ਸਾਧਨ ਤੇ ਰਹਿੰਦਾ ਤਾਂ ਪੈਦਲ ਰਹਿਣਾ ਐ ਵੀ ਪੇਟ ਦਾ ਫਰਕ ਪੈ ਜਾਂਦਾ।
ਜੋਗੀ ਦਾ ਹਾਂਜੀ ਨਹੀਂ ਨਹੀਂ ਨਹੀਂ, ਅਸੀਂ ਵੀ ਸਾਧਨ ਤੇ ਤਾਂ ਫਿਰਨੇ ਆ, ਸਾਡੇ ਕੋਲ ਵੀ ਸਾਧਨ ਹੈਗੇ ਨੇ, ਸਾਡੇ ਕੋਲ ਵੀ ਸਾਧਨ ਹੈਗੇ ਨੇ, ਪਰ ਜੋਗੀ ਦਾ
ਹਾਂ,
ਹੂੰ
ਸਰੀਰ ਐ ਮਿਲੇਗਾ ਜਿਵੇਂ ਬਾਜੀ ਵਾਲੇ ਕਬੂਤਰ ਦਾ, ਤੇ ਨਾ ਜੋਗੀ ਦੇ ਤੈਨੂੰ ਐਨਕ ਮਿਲੀ ਹੈ।
ਹੂੰ।
ਦੇਖੀਏ ਕਿਤੇ ਐਨਕ ਨਹੀਂ
ਨਹੀਂ ਦੇਖੀ।
ਐਨਕਾਂ
ਦੇਖੀ। ਅੱਛਾ, ਦੂਆ
ਤੇ ਤੁਹਾਡੀ ਹੁਣ ਨਵ- ਨਵੀਂ ਪੀੜ੍ਹੀ ਤੁਹਾਡੀ ਹੁਣ ਮਤਲਬ ਜੋਗੀ ਦੀ ਤਿਆਰ ਹੁੰਦੀ ਆ?
ਨਵੀਂ ਪੀੜ੍ਹੀ ਹੁਣ ਜੀ ਵੇਖੋ, ਹੁਣ ਸਮੇਂ ਨਾਲ ਬਦਲਣਾ ਪੈਂਦਾ ਵੀ, ਪਰ ਸਾਡਾ ਖਾਨਦਾਨ ਦੇ ਵਿੱਚੋਂ ਇੱਕ ਜ਼ਰੂਰ ਰਹੇਗਾ ਸਾਡਾ ਜ਼ਰੂਰ ਕੰਮ।
ਹਾਂ। ਅੱਛਾ।
ਸਾਡੇ ਜਿਹੜੀ ਇਹ ਪਿਛਲੀ ਜੜ ਏ ਸਾਡਾ, ਉਹ ਸੱਪ ਫੜਨਾ, ਦਵਾਈ ਬਣਾਉਣੀ, ਸੁਰਮਾ ਦੇਣਾ ਜਾਂ ਦੰਦ ਜ਼ਹਿਰ ਦਾ ਭਲਾ ਕਰਨਾ, ਉਹ ਗੋਡਿਆਂ ਮੋਢਿਆਂ ਦੀ ਦਵਾਈ ਦੇਣੀ, ਜੋੜਾਂ ਦਾ ਤੇਲ ਹੁੰਦਾ ਸਾਡੇ ਕੋਲ, ਇਹ ਵੀ ਜੜੀਆਂ ਬੂਟੀਆਂ ਦਾ ਮਾਰਿਆ ਹੁੰਦਾ ਹੈ।
ਹੂੰ। ਯਾਨੀ ਕਿ ਤੁਰੇ ਫਿਰਦੇ ਤੁਸੀਂ ਵੈਦ ਹੀ ਹੋ।
ਹਾਂਜੀ,
ਇਹ ਸਾਰਾ ਸਾਰਾ ਤੁਹਾਡਾ
ਸੱਪ ਦੇਸੀ ਇਲਾਜ।
ਦੇਸੀ।
ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਚੱਲਦਾ ਹੈ।
ਹਾਂਜੀ, ਪੀੜ੍ਹੀ ਜਦੋਂ ਸਾਡੇ ਪੁਸ਼ਤਾਂ ਤੋਂ ਬਜ਼ੁਰਗਾਂ ਤੋਂ ਚੱਲਦਾ ਹੈ। ਤਾਂ ਕੀਲ ਕੇ ਫੜਨਾ ਪੈਣਾ ਹੈ ਵੀ ਬੀਨ ਕਿਹੜੇ ਢੰਗ ਨਾਲ ਵਜਾਉਣੀ ਹੈ, ਕੀ ਸੁਰ ਉੱਤੇ ਲਾਉਣੇ ਪੈਣੀ ਹੈ, ਕਿਵੇਂ ਸੱਪ ਆਉਂਦਾ ਪਿਆ।
ਅੱਛਾ, ਇਹ ਵੀ ਅੱਡ ਅੱਡ ਸੁਰਾਂ ਦੀ ਗੱਲ ਤੇ ਅੱਡ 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 ਸੱਪਾਂ ਤੇ ਅੱਡ ਅੱਡ ਸੁਰ ਚੱਲਦੇ ਆ ਜਾਂ
ਇਹ ਆ ਸੁਰਾਂ ਦੀ ਗੱਲ ਹੈ। ਹੋਰ ਐ ਹਾਂਜੀ, ਇਹ ਜਿਵੇਂ ਜਿਹਾ ਸੱਪ ਹੋਵੇਗਾ ਹੋ ਜਾਂਦਾ ਜਾਣੀ ਕਿ ਸੁਰ ਲੱਗੇਗਾ।
ਤੁਹਾਨੂੰ ਪਛਾਣ ਕਿੱਦਾਂ ਹੁੰਦੀ ਕਿ ਇੱਥੇ?
ਇਹ ਸਾਨੂੰ ਪਛਾਣ ਇਹਦੇ ਵਿੱਚ ਆਉਂਦੀ ਹੈ ਜੀ।
ਅੱਛਾ।
ਜਿਵੇਂ ਇੱਕ ਦੂਏ ਸਪੀਕਰ ਦੀ ਆਵਾਜ਼ ਮਿਲ ਜਾਂਦੀ ਹੈ ਸਾਊਂਡ ਦੀ, ਐ ਇਹਦੇ ਚ ਸੁਰ ਮਿਲ ਜਾਂਦੀ ਆ ਕੇ ਸੱਪ ਦੀ ਆਵਾਜ਼
ਹਾਂ। ਅੱਛਾ, ਸੱਪ ਦੀ ਆਵਾਜ਼ ਨਾਲ ਸੁਰ ਮਿਲ ਜਾਂਦੀ ਆ ਬੀਨ ਚ ਆ ਕੇ।
ਬੀਨ ਦੇ ਵਿੱਚ ਆ ਕੇ।
ਤੁਸੀਂ ਆਪਣੇ ਵੱਲੋਂ ਸਿੱਧੀ ਵਜਾਉਂਦੇ ਹੋ, ਪਰ ਤੁਹਾਨੂੰ
ਹਾਂਜੀ ਹਾਂਜੀ। ਹੁਣ ਤਾਂ ਉਹ ਅਸੀਂ ਗਲੀਆਂ 'ਚ ਆਮ ਵਜਾਉਂਦੇ ਆ ਬੀਨ, ਉਦੋਂ ਸੱਪ ਨਹੀਂ ਆਏਗਾ, ਉਦੋਂ ਸੱਪ ਨਹੀਂ ਆਵੇਗਾ।
ਹਾਂ। ਅੱਛਾ
ਜਦੋਂ ਉਹਦੀ ਆਵਾਜ਼ ਕਰਾਂਗੇ ਤਾਂ ਸੱਪ ਫੇਰ ਆਏਗਾ, ਫੇਰ ਮਸਤ ਹੁੰਦਾ ਬੀਨ ਤੇ।
ਅੱਛਾ
ਇਹ ਸਾਨੂੰ ਫੜਨਾ ਪੈਂਦਾ ਫਿਰ ਇਹਦੇ 'ਚ।
ਇਹ ਚੋਂ ਕੱਢ ਕੇ ਦਿਖਾ ਜਾ
ਆਵੇ ਉਹਨੇ ਸੱਪਣੀ ਵਾਲੀ ਆਵਾਜ਼ ਹੋ ਰਹੀ, ਸੱਪਣੀ ਵਾਲੀ
ਅੱਛਾ।
ਆ ਸੱਪ ਫੜ ਗਿਆ। ਐ ਨਾਗ ਦਿਆ ਬੱਚਿਆ ਆ ਜਾ ਬਾਹਰ, ਤੈਨੂੰ ਮਾਰਦੇ ਨਹੀਂ ਛੇੜਦੇ ਨੀ ਤੈਨੂੰ। ਬੱਚਿਆ ਬਾਹਰ ਆ ਜਾ, ਬਾਹਰ ਆ ਜਾ। ਐ ਖੜਾ ਨਾ ਮੁੰਡਿਆ, ਖੜਾ ਨਾ, ਉਹ ਥੱਲੇ ਬੈਠ ਜਾ, ਥੱਲੇ ਬੈਠ ਜਾ। ਹੁੰਦਾ ਵੇਖ ਰੇ ਭੂਰੇ ਰੰਗ ਦਾ, ਚਿੱਟੀਆਂ ਅੱਖਾਂ ਦਾ। ਐ ਨਾਗ ਦਿਆ ਬੱਚਿਆ ਨਿਕਲ ਕੇ ਬਾਹਰ ਬਹਿ ਜਾ, ਬਹਿ ਜਾ, ਬਹਿ ਜਾ, ਬੈਠਾ ਤੂੰ ਡਰਨਾ।
ਉਹਦੇ ਰੱਖ ਉਹਦਾ ਜ਼ਖਮੀ ਆ ਬਹੁਤ ਹੈ ਜ਼ਖਮ ਆ,
ਉਹ ਨਹੀਂ ਜ਼ਖਮੀ ਨਹੀਂ, ਇਹ ਕੰਜ ਆਈ ਦੀ ਏ, ਕੰਜ ਲਾਉਣ ਵਾਲੀ ਏ।
ਕੰਜ ਲਾਉਣ ਵਾਲੀ ਹੈ ਇਹਦੀ।
ਚਿੱਟੀਆਂ ਵੇਖ ਨੀਲੀਆਂ ਅੱਖਾਂ ਹੋਈਆਂ ਪਈਆਂ ਵੇਖ। ਹਾਂ
ਇਹ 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 ਇਹਦੇ ਵਿੱਚ ਜ਼ਹਿਰ ਹੈਗੀ ਆ ਹੁਣ?
ਹੁਣ ਨਹੀਂ ਯਾਰ,
ਅੱਛਾ, ਆਏ ਕੱਟਣਾ ਕਿ ਮੇਰੇ ਕੰਨੀ ਨੂੰ ਆ ਗਿਆ ਇਹ।
ਗੁਰੂ ਨੇ ਹੋਰ ਆ ਜਾ ਮਾਰਿਆ ਸੀ ਮੇਰੇ ਕੋਲ
ਆ ਜਾ ਆ ਜਾ।
ਮੁੜ ਕੇ ਬੋਲ ਵੀ ਤੋਂ ਗਿਆ
ਉਹ ਬਲੈਦੀਆ ਆਈ ਨਾ ਜਾ, ਬਲੈਦੀਆ ਭੱਜਣਾ ਤੂੰ ਹੁਣ। ਓਏ ਬਾਬੇ ਨੂੰ ਕਰ ਹੁਣ ਸੁੱਖ ਨਾਲ ਖੁਸ਼ ਹੋ ਕੇ ਸੇਵਾ ਬਲੈਦੀਆ ਸਾਹਿਬ।
ਉਹ ਉਹ ਕਿੱਥੇ ਚਲਿਆ ਗਿਆ? ਹਾਂ, ਤੈਨੂੰ ਦੱਸ
ਤੁਹਾਨੂੰ ਦਰਸ਼ਨ ਕਰਾਏ ਤੇ ਹੁਣ ਬਾਹਰ ਤੱਕ ਬਾਬੇ ਨੂੰ ਵੀ ਡਾਲਰ ਜਾਂ ਕੋਈ ਚੰਗਾ ਜਿਹਾ ਦੇ ਦੇ, ਬਾਬੇ ਨੂੰ ਖੁਸ਼ ਹੋ ਗਏ।
ਹਾਂ, ਇਹ ਬਣਦਾ ਡਾਲਰ ਤਾਂ ਲੈ ਇਹਨਾਂ ਦੇ ਮੁਲਕ 'ਚ ਨਾ ਹੈਲਥ ਸੇਫਟੀ ਥੋੜਾ ਜ਼ਿਆਦਾ ਗੱਲ ਬਣਦੀ, ਉਹਨਾਂ ਤੋਂ ਇਹ ਹੈ।
ਬੱਲੇ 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 ਤੇਰੀ ਬੱਲੇ ਬੱਲੇ। ਹਾਂ, ਸਰਦਾਰ ਬੰਦੇ ਹੋ, ਲੜਕੀ ਦੀ ਸ਼ਾਦੀ ਚ ਲਾਉਣਾ ਹੈ ਪੁੱਤਰ, ਲੜਕੀ ਦੀ ਸ਼ਾਦੀ ਚ। ਅੱਛਾ, ਹੋਰ ਵੀ ਗੱਲ ਹੈ, ਸਾਡੇ ਸੱਪਾਂ ਦਾ ਜੋੜਾ ਦਿੰਦੇ ਨੇ ਗੁੱਡੀ ਨੂੰ ਦਾਜ ਵਿੱਚ।
ਅੱਛਾ,
ਜਿੱਦਾਂ ਤੁਹਾਡੇ ਸੰਦੂਖਾਂ, ਪੇਟੀਆਂ, ਰੇਡੂਏ, ਘੜੀਆਂ, ਮੋਟਰਸਾਈਕਲ, ਸੋਨਾ ਦਿੰਦੇ ਨੇ, ਸਾਡੇ ਸੱਪਾਂ ਦਾ ਜੋੜਾ, ਗਿੱਦੜ ਸਿੰਗੀ ਦਾ ਜੋੜਾ ਤੇ ਸੱਪ ਦਾ ਮਣਕਾ ਇਹ ਸਾਡੇ ਦਾਜ ਵਿੱਚ ਮਿਲਦਾ ਹੈ।
ਹਾਂ ਠੀਕ ਆ।
ਜੇ ਨਾ ਦੇਣ ਤਾਂ ਸਾਡੇ ਫਿਰ ਪੁੱਤਰ ਲੜਕੀ ਨੂੰ ਕਹਿੰਦੇ ਵੀ ਪੇਕਿਆਂ ਵੱਢੀਏ, ਭਾਈਆਂ ਪਿੱਟੀਏ, ਪਰ ਤੇਰੇ ਪੇਕਿਆਂ ਨੇ ਸੱਪਾਂ ਦਾ ਜੋੜਾ ਵੀ ਨਹੀਂ ਦਿੱਤਾ, ਨਾ ਗਿੱਦੜ ਸਿੰਗੀ ਦਿੱਤੀ।
ਮਤਲਬ ਤੁਹਾਡੇ ਇਹ ਇੱਕ ਤਰ੍ਹਾਂ ਦੇ ਗਹਿਣਾ ਹੀ ਆ, ਇਹ
ਰਿਵਾਜ ਆ।
ਇਹ ਗਹਿਣਾ ਹੀ ਸਾਡੇ ਬਜ਼ੁਰਗਾਂ ਤੋਂ ਪਿੱਛੋਂ ਖਾਨਦਾਨੋਂ ਹੈ ਜੀ, ਪੁਸ਼ਤਾਂ ਤੋਂ ਸਾਡੇ ਚੱਲਦਾ ਹੁੰਦਾ ਹੈ।
ਸਭ ਤੋਂ ਵੱਡਾ ਗਹਿਣਾ ਹੈ।
ਆਹ ਆਉਂਦੀ ਹੈ ਗਿੱਦੜ ਸਿੰਗੀ।
ਅੱਛਾ,
ਹਾਂ ਹਾਂ ਹਾਂ, ਉਹ ਟਿਕ ਜਾਓ, ਆ ਜਾ ਆ ਜਾ ਜੀ, ਆ ਜਾ।
ਇਹ ਸੱਪ ਦੀ ਕਿਸਮ ਕਿਹੜੀ?
ਇਹ ਜੀ ਰੌਣਾ ਕੁੱਲ, ਰੌਣਾ ਕੁੱਲ, ਰੌਣਾ ਕੁੱਲ ਸੱਪ ਇਹ। ਇਹ ਗਿੱਦੜ ਸਿੰਗੀ ਹੁੰਦੀ ਏ,
ਇਹ ਹੁਣ ਗਿੱਦੜ ਸਿੰਘ ਇਹ ਕੀ ਹੈ? ਤਾਂ ਇਹ ਤਾਂ ਹੋਰ ਹੀ ਤਾਂ ਤੈਨੂੰ ਕੀ ਆਖਾਂ, ਤਾਂ ਹੋਰ ਹੀ ਆਪਣੇ ਸੇਬੇ ਜਿਹੇ ਲੱਗਦੇ ਆ। ਇਹ ਜਿਉਂਦੀ ਜਾਗਦੀ ਸ਼ੈ ਆ ਕੋਈ ਕੀ ਆ ਇਹ?
ਸੇਬੇ ਨਹੀਂ ਗੇ ਲੱਗਦੇ ਇਹ, ਇਹ ਗੁੱਤੇ ਦੀ।
ਅੱਛਾ, ਗੁੱਤ ਆ ਇਹਦੀ, ਇਹ ਜਿਉਂਦੀ ਜਾਗਦੀ ਸ਼ੈ ਆ।
ਹਾਂ ਹਾਂ, ਜਿਉਂਦੀ ਜਾਂਦੀ ਸ਼ਾਇ।
ਲਓ ਵੀ ਅੱਜ ਕੱਲ ਦੀ ਪੀੜ੍ਹੀ ਨੂੰ ਤਾਂ ਮੈਂ ਕਹਿੰਦਾ ਜਮਾਂ ਹੀ ਨਹੀਂ ਪਤਾ ਹੋਣਾ ਗਿੱਦੜ ਸਿੰਘ ਬਾਰੇ।
ਇਹਦੇ ਬੱਚੇ ਵੀ ਹੋਣਗੇ ਇਹਦੇ ਚ।
ਇਹਦੇ ਬੱਚੇ ਵੀ ਹੈਗੇ ਨੇ ਗਿੱਦੜ ਸਿੰਗੀ ਦੇ।
ਹੂੰ,
ਇਹ ਹਾਥਾ ਜੋੜੀ,
ਇਹ ਕੀ ਆ ਬਈ?
ਜਿਹਨੂੰ ਕਹਿੰਦੇ ਭਗਵਾਨ ਮਾਤਰ ਨੇ ਦੱਸੇ ਵੀ ਭਗ ਹਸਨ ਬੂਟੀ, ਪ੍ਰੇਮ ਬੂਟੀ, ਹਾਥਾ ਜੋੜੀ।
ਹੱਥਾਂ ਜੁੜੀ ਇੱਕ ਮਿੰਟ ਇੱਥੇ।
ਇਹ ਵੀ ਜੰਗਲ ਦੀ ਇੱਕ ਜੜੀ ਬੂਟੀ ਏ, ਹਾਥਾ ਜੋੜੀ।
ਅੱਛਾ,
ਹਾਂਜੀ, ਇਹ ਨੈਟ ਤੇ ਵੀ ਨਿਕਲਿਆ ਜੀ ਮਹਾਰਾਜ, ਤੁਸੀਂ ਕੱਢੋਗੇ ਤਾਂ ਇੱਥੇ ਵੀ ਆ ਜਾਏਗੀ ਗਿੱਦੜ ਸਿੰਗੀ।
ਹੱਥਾਂ ਜੋੜੀ ਤੇ ਹਾਂ ਗਿੱਦੜ ਸਿੰਘੀ ਤੇ ਆ ਰੱਖੀਆਂ ਨੇ ਸੰਧੂਰ ਦੇ ਵਿੱਚ।
ਇਹ ਪੰਜ ਲੈਸ਼ੀਆਂ, ਪੰਜ ਲੌਂਗ ਸੰਦੂਰ ਦੇ ਵਿੱਚ ਰੱਖਣੇ ਪੈਂਦੀਆਂ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਕੀ ਫਲਾਣਾ ਤੇਰੇ ਕੋਲੇ ਗਿੱਦੜ ਸਿੰਗੀ, ਜਿਹੜੇ ਕੰਮ ਜਾਣਾ ਉਹੀ ਕੰਮ ਜਿੱਤ ਲਿਆਉਂਦਾ।
ਇਹ ਆ ਉਹ।
ਇਹ ਗਿੱਦੜ ਸਿੰਗੀ ਉਹ ਏ, ਇਹ ਸਾਡੇ ਕੁੜੀਆਂ ਨੂੰ ਦਾਜ ਵਿੱਚ ਮਿਲਦੀਆਂ ਚੀਜ਼ਾਂ।
ਉਦਾਂ ਮੈਨੂੰ ਲੱਗਦਾ ਵੀ ਆਪਣੀ ਜਵਾਨੀ ਵੇਲੇ ਇਹ ਕਈ ਵਾਰੀ ਹੁੰਦਾ ਨਾ ਗਿੱਦੜ ਸਿੰਘੀ ਕਰਾ ਕੇ ਕਿਸੇ ਕੁੜੀ ਤੋਂ ਸਿੱਟ ਦੋ ਹਨਾ, ਇਹ ਕੰਮ ਵੀ ਚੱਲਦਾ ਰਿਹਾ ਹੈ। ਹਾਂ ਵੀ ਚਲੋ ਕੁੜੀ ਕਾਬੂ ਚ ਆ ਜਾਊ।
ਹਾਂ, ਨਹੀਂ ਕੁੜੀ ਵਾਲਾ ਤਾਂ ਨਹੀਂ ਚੱਕਰ ਜੀ ਹੈਗਾ ਇਹ, ਕੁੜੀ ਵਾਲਾ ਚੱਕਰ ਤਾਂ ਨਹੀਂ ਵੀ ਰਗੜਾ ਝਗੜਾ, ਨੌਕਰੀ ਸ਼ਾਦੀ ਲੱਗਦੀ ਚੁੱਭਦੀ ਪੰਜ ਵਪਾਰ, ਘਰ ਦੇ ਵਿੱਚ ਇੱਜ਼ਤ ਥਬਾਕ, ਦੁੱਖ ਤਲਵੀਖਾ ਦੂਰ ਕਰ ਦਿੰਦੀ ਹੈ।
ਹਾਂ ਹਾਂ ਹਾਂ,
ਇਹ ਕਾਲੀ ਬਿੱਲੀ ਦੀ ਜੇਰ, ਕਿਸੇ ਕੰਮ ਨੂੰ ਲੱਗਣ ਦਿੰਦੀ ਨਹੀਂ ਦੇਰ।
ਕਾਲੀ। ਅੱਛਾ,
ਹਾਂ,
ਨਹੀਂ ਗਿੱਦੜ ਸਿੰਘ ਇਹ ਮਤਲਬ ਕਿ ਇਹ ਤੁਹਾਨੂੰ ਲੱਭਦੀ ਕਿੱਥੋਂ ਆ?
ਇਹ ਗਿੱਦੜਾਂ ਦੇ ਮੱਥੇ ਦੇ ਜਿਵੇਂ ਕੁੱਤੇ ਨੂੰ ਚਿੱਚੜ ਲੱਗ ਜਾਂਦੇ ਨੇ, ਇਹ ਗਿੱਦੜ ਚੋਂ ਪ੍ਰਾਪਤ ਹੁੰਦੀ ਹੈ ਗਿੱਦੜ ਸਿੰਘ।
ਹਾਂ, ਅੱਛਾ, ਇਹ ਇਹ ਨਵੀਂ ਗੱਲ ਹੈ, ਅੱਜ ਪਤਾ ਲੱਗੀ।
ਹਾਂਜੀ,
ਗਿੱਦੜ ਸਿੰਘ ਜ਼ਰੂਰ ਸੁਣਿਆ ਸੀ ਪਰ ਇਹ ਚੀਜ਼ ਅੱਜ ਪਤਾ ਲੱਗੀ।
ਪਰ ਗਿੱਦੜ ਸਿੰਘ ਗਿੱਦੜ ਚੋਂ ਪੈਦਾ ਹੋਵੇਗੀ, ਮਿਰਗ ਤੇ ਕਸਤੂਰੀ ਧੁੰਨੀ ਚੋਂ ਪੈਦਾ ਹੋਵੇਗੀ, ਗਿੱਦੜ ਤੇ ਗਿੱਦੜ ਸਿੰਘੀ ਪੈਦਾ ਹੋਵੇਗੀ।
ਹਾਂ, ਤੇ ਮਤਲਬ ਇਹਨੂੰ ਮੈਂ ਇੱਕ ਤਰ੍ਹਾਂ ਦਾ ਵੀ ਕਿਸੇ ਨੂੰ ਬੱਸ ਦੇ ਕਰਨ ਦੇ ਲਈ ਤਾਂ ਆਪਾਂ ਕਹਿ ਲਈਏ ਵੀ ਕੰਮ ਲੈਂਦੇ ਆ।
ਹਾਂ, ਬਸ ਨਹੀਂ, ਬਸ ਨਹੀਂ ਕਰਦੀ ਇਹ।
ਹੂੰ,
ਇਹਨੂੰ ਦੱਸਿਆ ਵੀ ਰਗੜਾ ਝਗੜਾ ਕੰਮ ਕਰਦੀ ਹੈ।
ਤਗੜਾ ਝਗੜਾ ਠੀਕ।
ਹਾਂ,
ਤੇ ਬਾਬਾ ਅੱਜ ਕੱਲ੍ਹ ਜਿਵੇਂ ਸੱਪ ਸੁੱਪ ਕਿੰਨੇ ਕੁ ਰਹਿ ਗਏ ਪੰਜਾਬ ਦੇ ਵਿੱਚ? ਹੈਗੇ ਸੱਪ ਸੌਖੇ ਮਿਲ ਜਾਂਦੇ ਆ ਜਾਂ?
ਸੱਪ ਹੈਗੇ ਨੇ, ਪਰ ਹੁਣ ਤੈਨੂੰ ਪਤਾ ਹੁਣ ਟਿੱਬੇ ਵੀ ਚੱਕਤੇ, ਲੋਕ ਹੈ ਨਹੀਂ ਲੁਕਣ ਨੂੰ।
ਹੂੰ। ਕੋਈ ਚੱਕ ਤੇ ਹਾਂ। ਹੂੰ ਹੂੰ।
ਬਾਕੀ ਸਪਰੇਆਂ ਦਵਾਈਆਂ ਨੇ ਕਈ ਖਤਮ ਕਰਤੇ।
ਅੱਛਾ।
ਨਸਲਾਂ ਆਪਣੇ ਕਰੈਚ ਸੱਪ, ਇੱਕ ਬਲੈਕ ਕਰੈਚ, ਕਰੈਚ ਸੱਪ, ਕਰੈਚ ਸੱਪ ਹੈ, ਬਲੈਕ ਰੰਗ 'ਚ ਚਿੱਟੀਆਂ ਲਾਈਨਾਂ ਹੋਣਗੀਆਂ ਉਹਦੇ ਉੱਤੇ, ਚਿੱਟੀਆਂ ਲਾਈਨਾਂ।
ਕਰੈਚ। ਕਰੈਤ ਕਰੈਤ। ਹਾਂ। ਅੱਛਾ, ਉਹ ਪੰਜਾਬ 'ਚ ਮਿਲਦਾ।
ਆਪਣੀ ਪੰਜਾਬ ਦੇ ਵਿੱਚ ਵੀ ਇਹ, ਹੋਰ ਇਲਾਕਿਆਂ 'ਚ ਵੀ ਹੈਗਾ।
ਅੱਛਾ।
ਇਹ ਸੱਪ ਜਾਣੀ ਕਿ ਬੰਦੇ ਦੀ ਗਰਮਾਇਸ਼ ਲੈਣ ਨੂੰ ਵੀ ਆਪਣੇ ਬਿੱਡਾਂ ਦੇ ਵਿੱਚ ਚੜ ਜਾਂਦਾ।
ਅੱਛਾ।
ਜੰਗ ਲਾਉਣਾ ਤੇ ਇਹਨੇ ਧੌਣ ਤੇ ਲਾਉਂਦਾ ਇੱਥੇ।
ਅੱਛਾ।
ਇੱਕ ਸੱਪ ਪਦਮ ਹੈ, ਉਹ ਸਿਰਫ ਗਿੱਠ ਦਾ ਹੀ ਹੈ,
ਠੀਕ ਹੈ। ਠੀਕ ਹੈ।
ਉਹਦਾ ਡੰਗ ਲੱਗਿਆ ਤੇ ਬੰਦੇ ਨੂੰ ਕਦਮ ਨਹੀਂ ਚੱਕਣ ਦਿੰਦਾ।
ਅੱਛਾ ਜੀ।
ਹਾਂਜੀ, ਹਾਂ, ਪਦਮ ਸੱਪ।
ਪਦਮ ਸੱਪ। ਤੇ ਜਿਹਨੂੰ ਕੋਬਰਾ ਕਾਬਰਾ ਕਹਿ ਦਿੰਦੇ ਆ, ਮਤਲਬ ਉਹ ਵੀ
ਕੋਬਰਾ ਉਹ ਦੂਰੋਂ ਪਿਚਕਾਰੀ ਮਾਰਦਾ ਜ਼ਹਿਰ ਦੀ।
ਜਿਹੜਾ ਕਬੂਤਰੀ ਪੈੜ ਵਾਲਾ ਕੋਬਰਾ ਕਹਿੰਦਾ।
ਹਾਂਜੀ ਹਾਂਜੀ, ਉਹ ਤੁਹਾਡਿਆਂ ਕੋਲ ਜਦੋਂ ਤੁਸੀਂ ਖੜੇ ਹੋ ਪੁੱਤਰ, ਐਡੀ ਦੂਰੋਂ ਪਿਚਕਾਰੀ ਜ਼ਹਿਰ ਦੀ ਮਾਰ ਜਾਂਦਾ, ਬੰਦਾ ਮਰ ਜਾਂਦਾ।
ਗੱਡੀ ਦੂਰ ਤੇ ਮਤਲਬ ਉਹ ਬੰਦਾ ਮਾਰ ਦਿੰਦਾ, ਡੰਗ ਨਹੀਂ ਮਾਰਦਾ
ਡੰਗ ਨਹੀਂ ਮਾਰਦਾ, ਜ਼ਹਿਰ ਹੀ ਮਾਰਦਾ ਅੱਖਾਂ 'ਚ ਬੰਦੇ, ਅੱਖਾਂ 'ਚ ਮਾਰਦਾ ਤਾਂ।
ਅੱਖਾਂ 'ਚ। ਤੇ ਇੱਕ ਜਿਵੇਂ ਮੈਂ- ਇੱਕ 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 ਬਾਬਾ ਕਹਿੰਦੇ ਵੀ ਉੱਡਣੇ ਸੱਪ ਹੁੰਦੇ ਆ, ਫਲਾਨੇ ਹੁੰਦੇ ਆ, ਹੁੰਦੇ ਆ ਚੀਜ਼ਾਂ।
ਉਹ ਜਲੇਬੀ ਸੱਪ ਹਾਂਜੀ ਹੈਗਾ, ਉਹ ਚੱਲਦਾ ਪਿਛਲੇ ਖੁਰੀ,
ਹਾਂ। ਅੱਛਾ।
ਸਿਰਫ ਮੂੰਹ ਨਾਲ ਨਹੀਂ ਫਰਾਟਾ ਮਾਰੇਗਾ, ਉਹ ਸਿਰ ਦੇ ਉੱਪਰ ਜੱਤ ਹੁੰਦੀ ਏ, ਜਿਸ ਦੇ ਕਾਰਨ ਕਰਕੇ ਜਦੋਂ ਉਹਦੇ ਨਾਲ ਐ ਐ ਕਰਸਤ ਨਾਲ ਮਿਲੇਗੀ, ਉਹਦੀ ਸਾਰੀ ਜੱਤ ਦਾ ਸ਼ਿਕਾਟ ਪੈਣਾ।
ਹਾਂ। ਹਾਂ। ਅੱਛਾ।
ਉਹ ਸਿਰਫ ਜਿੰਨੀ ਉੱਚੀ ਮੁੰਡੇ ਦਾ ਉਹਨਾਂ ਦਾ ਕੱਦ ਏ,
ਹਾਂ।
ਪੰਜ ਛੇ ਸੱਤ ਫੁੱਟ ਦਾ ਕੱਦ ਹੈਗਾ।
ਇਹ ਮੁੰਡਾ ਤਾਂ ਕਰ ਲਈ ਇਹ ਮੁੰਡਾ ਪੰਜ ਸੱਤ ਫੁੱਟ ਕੱਦ ਦਾ। ਇਹ ਕੋਬਰਾ ਬਾਬਾ ਇਹ ਇਹਨੂੰ ਇਹ ਮਤਲਬ ਕਿ ਤਾਂ ਜ਼ਹਿਰ ਛੱਡ ਇਹ ਕੋਈ ਮੁੰਡਾ ਖੜਾ ਖੜਾ ਜੀ, ਤੁਹਾਨੂੰ ਪਤਾ ਇਹਦਾ ਤਾਂ ਨਾਂ ਹੀ ਨਾਗ ਹੈ।
ਐਨੀ ਦੂਰੋਂ ਨਾ, ਐਨੀ ਦੂਰੋਂ ਸਪੀਡ ਨਾਲ ਉੱਡ ਕੇ ਮੱਥੇ 'ਚ ਡੰਗ ਮਾਰ ਦੇਗਾ ਜਾ। ਐਨੀ ਦੂਰੋਂ, ਐਨੀ ਦੂਰੋਂ ਸੱਪ ਇੱਥੇ ਜਿਵੇਂ ਆਹ ਮੁੰਡਾ ਖੜੋਤਾ ਹੈ,
ਹਾਂ।
ਐਨੀ ਦੂਰੋਂ ਸਕਰੰਬਾ ਕੋ ਜਾਣੇ ਨੇ, ਮੱਥੇ 'ਚ ਲੜ ਕੇ ਵਾਪਸ ਫਿਰ ਉੱਥੇ ਆ ਜਾਣਾ।
ਫਰੈਂਕ
ਸੱਪ ਜਿਵੇਂ ਸਕਰੰਬ ਚੱਲਦਾ ਹੈ, ਇਕੱਠਾ ਹੁੰਦਾ ਐਂ ਤੁਰ ਜਾਂਦਾ ਐਂ
ਫਰੈਂਕ
ਫਿਰ ਬਾਬਾ ਜੇ ਜਿਵੇਂ ਉਹ ਪਦਮ ਕਦਮ ਸੱਪ ਆ ਜਿਹੜਾ ਪਦਮ
ਚੱਲ। ਹਾਂਜੀ
ਬਾਅਦ
ਪਦਮ ਜਿਹੜਾ ਉਹ ਲੜਦਾ ਫਿਰ ਮਣਕੇ ਦੇ ਨਾਲ ਉਹ ਜ਼ਹਿਰ ਕੱਢ ਦਿੰਦਾ ਕਿ ਨਹੀਂ ਕੱਢਦਾ?
ਹਾਂਜੀ, ਕੱਢ ਦਿੰਦਾ ਹੈ ਟਾਈਮ ਨਾਲ, ਜੇ ਚੱਲਿਆ ਲੱਗ ਜਾਏ ਪੱਥਰ ਤਾਂ ਫਿਰ ਕੱਢ ਦਿੰਦਾ ਹੈ, ਤੇ ਨਹੀਂ ਤਾਂ ਇਹਦਾ ਹੋਰ ਵੀ ਦਵਾਈਆਂ ਵੀ ਹੈਗੀਆਂ ਸਾਡੇ ਕੋਲ, ਜਿਹੜੀ ਟੱਕ ਲਾ ਕੇ ਆਪਾਂ ਲਾ ਦਈਏ ਤੇ ਉੱਥੋਂ ਜਦੋਂ ਲੜ ਜਾਏ ਤਾਂ ਉਹਨੂੰ ਬੰਨ੍ਹ ਦਿਓ ਕੁੱਟ ਕੇ, ਕੁੱਟ ਕੇ ਸਿੱਧੇ ਲੋਟ ਚੀਰਾ ਲਾ ਦਿਓ,
ਮਣਕਾ ਕੱਢ ਦਿੰਦਾ। ਹੂੰ। ਹੂੰ।
ਉਹ ਸਿੱਧੇ ਲੋਟ ਬਲੱਡ ਨਿਕਲੇਗਾ। ਉਸ ਟਾਈਮ ਦੇ ਵਿੱਚ ਜੋ ਆਪਾਂ ਨੂੰ ਨੂਣ ਹੈਗਾ ਹੈ ਉਹ ਲਾਓ, ਜਾਂ ਅੱਕ ਆਪਣੇ ਅੱਕ ਸੰਨ ਉਹਦਾ ਦੁੱਧ ਚੋ ਦਿਓ, ਉਹਦਾ ਨਾਲ ਹੱਲ ਹੋ ਜਾਏਗਾ ਥੋੜ੍ਹਾ ਬਹੁਤ।
ਹੂੰ। ਹੂੰ।
ਅੱਕ ਦਾ।
ਅੱਕ ਦਾ, ਅੱਕ ਸੰਨ ਜਿਹਨੂੰ ਕੁਕੜੀਆਂ ਲੱਗਦੀਆਂ,
ਤੇ ਇੱਕ ਜਿਵੇਂ ਫਿਲਮਾਂ ਦਿਖਾਉਂਦੇ ਆ ਵੀ ਸੱਪ ਦਾ ਜ਼ਹਿਰ ਚੂਸ ਕੇ ਮੂੰਹ ਨਾਲ ਕੱਢਤਾ ਆਪਾਂ ਫਿਲਮਾਂ 'ਚ ਦਿੰਦੇ, ਉਹ ਚੀਜ਼ ਸਹੀ ਹੋ ਜਾਂਦੀ ਆ?
ਕੱਢ ਦਿੰਦਾ, ਉਹ ਵੀ ਹੋ ਜਾਂਦੀ ਹੈ, ਉਹ ਵੀ ਨਿਕਲ ਜਾਂਦਾ।
ਅੱਛਾ ਜੀ।
ਉਹ ਵੀ ਬਖਸ਼ ਹੁੰਦੀ ਹੈ ਕੋਈ ਬਾਬੇ ਦੀ ਹੁੰਦੀ ਹੈ, ਜਿਹੜਾ ਮੂੰਹ ਨਾਲ ਚੂਸੇ ਉਹਨੂੰ ਬਖਸ਼ ਹੁੰਦੀ ਹੈ ਬਾਬੇ।
ਅੱਛਾ ਜੀ। ਮਤਲਬ ਹਰੇਕ ਬੰਦਾ ਨਹੀਂ ਕਰਦਾ।
ਹਰੇਕ ਬੰਦਾ ਨਹੀਂ ਕਰੇਗਾ, ਜਿਹਨੂੰ ਕੋਈ ਬਖਸ਼ ਮਿਲੀ ਹੈ ਮੰਨ ਲਓ।
ਤੇ ਆਪਣਾ ਇੱਕ ਸਵਾਲ ਬਾਬਾ ਵਿੱਚ ਰਹਿ ਗਿਆ ਵੀ ਤੁਹਾਡੇ ਜਿਵੇਂ ਅੱਜ ਕੱਲ੍ਹ ਦੇ ਜਿਵੇਂ ਜਵਾਕ ਆ, ਜਿਵੇਂ ਕਹਿ ਲਓ ਵੀ ਕਿਸਾਨਾਂ ਦੇ ਪੁੱਤ ਕਿਸਾਨੀ ਛੱਡਦੇ ਜਾਂਦੇ ਆ ਹਨਾ, ਤੇ ਫਲਾਨੇ ਆ ਕੰਮ ਤੋਂ ਭੱਜਦੇ ਜਾਂਦੇ ਆ, ਤੁਹਾਡੇ ਜਿਵੇਂ ਜੋਗੀਆਂ 'ਚ ਅਗਲੀ ਪੀੜ੍ਹੀ ਆ ਜਵਾਕ ਨੇ, ਉਹ ਮਤਲਬ ਕਿ ਜੋਗੀਆਂ ਦੇ ਕਿੱਤੇ ਨੂੰ ਮਤਲਬ ਕਿ ਹੁਣ ਸਕੂਲ 'ਚ ਪੜ੍ਹਦੇ ਆ ਜਾਂ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਹੁਣ ਇਹ ਪੜ੍ਹਾਈ ਲਿਖਾਈ 'ਚ ਬਣ ਗਿਆ।
ਅੱਛਾ।
ਹੁਣ ਜੇ ਪੜ੍ਹਾਈ ਲਿਖਾਈ ਦੇ ਵਿੱਚ ਜ਼ਰੂਰੀ ਹੈ, ਅੱਗੇ ਜਿਹੜੇ ਹੁਣ ਸਾਡੇ ਦੇ ਸਮੇਂ ਕੱਢ ਗਏ, ਪਰ ਸਾਡਾ ਬੱਚਾ ਇੱਕ ਸਿੱਖੇਗਾ ਜ਼ਰੂਰ ਕੰਮ ਇਹ, ਪਿੱਛੋਂ ਸਾਡੀ ਜਿਹੜਾ ਪੁਸਤਕ ਦਾ ਸਾਡਾ ਕੰਮ ਹੈ ਉਹ ਇੱਕ ਜ਼ਰੂਰ ਸਿੱਖੇਗਾ।
ਹੂੰ। ਹਾਂ। ਅੱਛਾ। ਹਾਂ। ਯਾਨੀ ਕਿ ਤੁਸੀਂ ਆਪਦਾ ਇਹ ਮਤਲਬ ਇਹ ਤੁਹਾਡੇ ਕੋਲ ਕਲਾ, ਤੁਸੀਂ ਇਹਨੂੰ ਅਲੋਪ ਹੋਣ ਨਹੀਂ ਦਿੰਦੇ, ਹੁਣ ਤੁਹਾਡਾ ਇੱਕ ਅੱਧੇ ਬੱਚੇ ਨੂੰ ਸਿਖਾਉਣੀ ਸਿਖਾਉਣਾ
ਨਹੀਂ ਦਿੰਦੇ, ਸਿਖਾਉਣਾ ਪੈਣਾ ਜੀ। ਸਾਡੀ ਖਾਨਦਾਨ ਦੇ ਵਿੱਚੋਂ ਇੱਕ ਬੱਚਾ ਸਾਡਾ ਕੰਮ ਕਰੂ ਕਰੂ, ਭਾਵੇਂ ਜਿੰਨਾ ਮਰਜ਼ੀ ਪੜ੍ਹ ਲੈ, ਭਾਵੇਂ ਬੀਆ ਪਾਸ ਨਾ ਪੜ੍ਹ ਲਵੇ, ਬੱਚੇ ਨੂੰ ਸਾਡਾ ਕੰਮ ਕਰਨਾ, ਹਾਂਜੀ ਕਰੇਗਾ।
ਕਰੂ। ਤੇ ਤੁਹਾਡਾ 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 ਜੀਵਨ ਕੀ ਹੈ? ਤੁਸੀਂ ਮਤਲਬ ਕਿੱਦਾਂ ਰਹਿੰਦੇ ਬਹਿੰਦੇ ਹੋ, ਤੁਹਾਡਾ ਕੀ ਹਿਸਾਬ?
ਰਹਿਣਾ ਬਹਿਣਾ ਸਾਡਾ ਬਸ ਜੰਗਲਾਂ 'ਚ ਰਹਿਣਾ, ਜੋਗੀਆਂ ਦੇ ਡੇਰੇ ਜੰਗਲਾਂ 'ਚ ਹੁੰਦੇ,
ਹਾਂ,
ਟਾਈਮ ਪਾਸ ਕਰੀ ਜਾਣਾ, ਜੋ ਕੁਝ ਤਾਲਾ ਕਰਵਾਈ ਜਾਂਦਾ ਹੈ ਉਵੇਂ ਹੋਈ ਜਾਣਾ ਹੈ।
ਠੀਕ ਹੈ।
ਜਿਵੇਂ ਮਾਲਕ ਨੇ ਸਾਡਾ ਬਣਾਇਆ ਸਾਡਾ ਹੱਲ ਉਵੇਂ ਅਸੀਂ ਆਪਣਾ ਕਰੀ ਜਾ ਰਹੇ ਹਾਂ।
ਹਾਂ, ਹੂੰ
ਅੱਗੇ ਹੁਣ ਬੱਚਿਆਂ ਦਾ ਪੜ੍ਹਾਈ ਲਿਖਾਈ ਕਰਨਗੇ, ਜਿਵੇਂ ਉਹਨਾਂ ਦਾ ਕਰਮ ਲਿਖਿਆ ਮਾਲਕ ਨੇ, ਉਹਨਾਂ ਨੂੰ ਉਹਨਾਂ ਦਾ ਕਰਮ ਲਿਖੀਏ।
ਹੂੰ ਹੂੰ ਸੇਵਕ ਜੋਗੀ,
ਸੇਵਕ ਜੋਗੀ ਰਹਿ ਕੀ ਤਲਵੰਡੀ ਰਹਿਣ ਵਾਲਾ ਰਹਿਣਾ।
ਰਹਿ ਕੇ ਤਲਵੰਡੀ ਰਾਏਕੋਟ, ਲੁਧਿਆਣਾ ਜ਼ਿਲ੍ਹਾ।
ਹਾਂਜੀ ਹਾਂਜੀ, ਲੁਧਿਆਣਾ।
ਤੇ ਆਪਣਾ ਨੰਬਰ ਬੋਲ ਦਿਓ ਵੀ ਜੇ ਕਿਸੇ ਬੰਦੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਜੇ ਕੋਈ ਫੋਨ ਫਾਨ ਰੱਖਦੇ ਹੋ ਜਾਂ ਨਹੀਂ?
ਹਾਂਜੀ ਹਾਂ, ਰੱਖਿਆ ਹੈਗਾ ਜੀ, ਹੈਗਾ।
ਹੈ ਠੀਕ ਹੈ, ਠੀਕ ਹੈ। ਜੋਗੀ ਹਾਈ ਟੈਕ ਆ ਸਾਡੇ ਹੈ।
ਹਾਂ,
ਤੇ ਨੰਬਰ ਬੋਲ ਦਿਓ ਆਪਣਾ, ਨੰਬਰ ਯਾਦ ਆ ਤੁਹਾਡੇ?
ਨੰਬਰ ਮੈਨੂੰ ਮੇਰੇ ਜੀ ਮੈਂ ਏਦਾਂ ਯਾਦ ਨਹੀਂ ਲੱਗਦਾ, ਤੁਸੀਂ ਕੱਢ ਸਕਦੇ ਹੋ ਨੰਬਰ।
ਤੁਹਾਡਾ ਆਪਦਾ ਨੰਬਰ ਲੈ ਵੀ ਆਪਣੇ
ਹਾਂ,
ਨੰਬਰ ਬੋਲਣਾ, ਨੰਬਰ ਦਿਖਾ ਦੇ ਨੰਬਰ
ਨੰਬਰ ਤੂੰ ਨੰਬਰ ਕੋਲੇ ਖੜ ਕੇ ਬੋਲਦੇ, ਉਹਨਾਂ ਨੇ ਮਾਈਕ ਲੱਗਿਆ ਵਾ।
ਚਲ ਚਲ ਪਹਿਲਾਂ ਤੇਰਾ ਮੋਬਾਈਲ ਕੱਢ।
ਬਸ ਰਿੰਗ ਮਾਰੀ ਤੇ ਆਊ।
ਹਾਂ, ਤੂੰ ਮੈਂ ਏਦਾਂ ਕਰ, ਮੈਂ ਕਿਹਾ ਤੇਰਾ ਨੰਬਰ ਚਲਾ ਲਿਆ, ਉਹਦਾ ਚੱਲ ਬਸ ਚਲਾ ਜਾ।
ਬਸ ਸਮਝ ਗਿਆ, ਮੈਨੂੰ ਰਿੰਗ ਮਾਰਨੀ ਪੈਣੀ ਆ ਫੇਰ ਆ
ਹਾਂ,
ਥੋੜਾ ਪਰੇ ਰਹੀ, ਤੇਰੇ ਗਿੱਟੇ ਕੋਲ ਸੱਪ ਫਿਰਦਾ ਕਿਤੇ, ਮੈਂ ਕਹਿੰਦਾ ਸਾਂਭ ਲੈ ਨਹੀਂ ਹੈਗਾ ਸਾਂਭਦਾ।
ਨਹੀਂ ਨਹੀਂ, ਸੱਪ ਇੱਧਰ ਗਾ, ਉਹ ਸੱਪ ਇੱਧਰ ਹੈ, ਉਹ ਸੱਪ ਇੱਧਰ ਹੈ, ਇੱਕੋ ਹੀ ਇੱਕੋ ਹੀ ਸੱਪ।
ਤੇ ਸੱਪ ਇੱਕ ਹੀ ਹੈ ਕਿ ਬਾਪੂ ਹੋਰ ਕੋਈ? ਤੇ ਇਹ ਇਹਦੀ ਇਹਦੀ ਇਹ ਕਿਹੜੀ ਨਸਲ ਦਾ ਸੀ?
ਇਹ ਰੌਣਾ ਕੁੱਲ ਹੈ ਜੀ, ਰੌਣਾ ਕੁੱਲ ਦਰਖਤਾਂ ਦੇ ਵੀ ਚੜ੍ਹ ਜਾਂਦਾ, ਮੱਝਾਂ ਨੂੰ ਲਪੇਟਾ ਪਾ ਕੇ ਦੁੱਧ ਵੀ ਪੀ ਜਾਂਦਾ ਡੰਗਰਾਂ ਦਾ।
ਰੌਣਕ। ਅੱਛਾ, ਜ਼ਹਿਰੀਲਾ ਪੂਰਾ ਇਹ ਵੀ ਜ਼ਹਿਰੀ।
ਹਾਂਜੀ ਹਾਂਜੀ ਹਾਂਜੀ, ਪੂਰਾ ਜੀ। ਹਾਂਜੀ,
ਤੇ ਆਪਣੇ ਜਿਵੇਂ ਕਹਿੰਦੇ ਚੂਹੇ ਮਾਰ ਸੱਪ ਹੁੰਦੇ ਆ, ਕੁਛ ਹੁੰਦਾ ਕੋਈ ਉਹ ਚੀਜ਼ਾਂ।
ਚੂਹੇ ਮਾਰਦਾ ਇਹ ਵੀ ਸਾਰੇ ਸੱਪ ਚੂਹੇ ਮਾਰਦੇ ਨੇ,
ਅੱਛਾ,
ਸ਼ੂ ਨਾਥ ਤਲਵੰਡੀ,
ਜਿੰਨੇ ਵੀ ਸੱਪ ਅੱਗੇ ਮਾਸਾਹਾਰੀ ਸੱਪ ਹੈ।
ਠੀਕ ਆ, ਠੀਕ ਆ।
ਸ਼ੂ ਕਾਲਰ ਨੇ ਨਾਮ ਤੇ।
ਇਹ ਜੀ ਸਾਡੇ ਸੇਵਕ ਜੋਗੀ, ਉਹਨਾਂ ਦਾ ਮੋਬਾਈਲ ਨੰਬਰ ਹੈ, ਤਲਵੰਡੀ ਰਾਏ ਪਿੰਡ ਆ, ਲੁਧਿਆਣਾ ਜ਼ਿਲ੍ਹਾ ਵਾ।
ਇਹ ਨੰਬਰ ਹੈਗਾ ਉਨਾਨਵੇਂ ਛੇ ਸੌ ਚੁਰਾਸੀ
ਹੂੰ
ਹਾਂਜੀ,
ਜ਼ੀਰੋ ਉਣੰਜਾ ਅਠੱਤਰ। ਮੈਂ ਦੁਬਾਰੇ ਰਿਪੀਟ ਕਰ ਦਿੰਦਾ, ਉਨਾਨਵੇਂ ਛੇ ਸੌ ਚੁਰਾਸੀ ਜ਼ੀਰੋ ਉਣੰਜਾ ਅਠੱਤਰ।
ਹੂੰ ਸੱਤਰ। ਲਓ ਜੀ ਬਾਪੂ, ਬੜੇ ਟਾਈਮ ਤੋਂ ਤੇਰੀ ਵੀਡੀਓ ਬਣਾਉਣ ਨੂੰ ਫਿਰਦੇ, ਤੂੰ ਵੀ ਸੱਪਾਂ ਵਾਂਗੂ ਅੱਜ ਹੀ ਖੁੱਡ ਚੋਂ ਨਿਕਲਿਆ ਤੇ ਅੱਜ ਹੀ ਸਾਡੇ ਹੱਥ ਆਇਆ ਹਨਾ।
ਅਰੇ ਆਇਆ ਇਕੱਠੇ ਹੀ ਅੱਜ ਹੋਏ ਆ।
ਬਸ
ਹਾਂ, ਅੱਜ ਹੀ ਇਕੱਠੇ ਹੋਏ ਆ ਆਪਾਂ।
ਚਲ ਕੋਈ ਨਾ ਜੀ, ਸੱਪਾਂ ਨੂੰ ਮੈਂ ਕੀਲਣਾ ਹੀ ਆ ਜੋਗੀ, ਪਰ ਮੈਂ ਇਹ ਇੰਨਾ ਕਰਮ ਹੈ, ਮੇਰਾ ਕਰਮ ਹੈ, ਮੈਂ ਜ਼ਿਆਦਾ ਟਾਈਮ ਨਹੀਂ ਮੈਂ ਰੱਖਦਾ ਸੱਪ ਨੂੰ।
ਤੇ ਹੂੰ
ਮੈਂ ਫੜ ਲੈਣਾ, ਮੈਂ ਇਧਰੋਂ ਬਚਨ ਕਰਕੇ ਫੜ ਲਈਦਾ ਇਹਨੂੰ ਵੀ ਦੋ ਦਿਨ ਦਾ, ਚੌਂ ਦਿਨ ਦਾ, ਪੰਜਾਂ ਦਿਨ ਦਾ, ਉਹ ਤੋਂ ਬਾਅਦ ਯਾਦ
ਹਾਂ, ਠੀਕ,
ਹੁਣ ਜਿੱਦਣ ਇਹਦੀ ਕੰਜ ਲੈ ਗਈ ਉਦੋਂ ਆਜ਼ਾਦ ਕਰਨਾ ਹੈ।
ਯਾਦ ਯਾਦ ਤਾਂ ਕਰ ਦੇਣਾ ਇਹਨੂੰ, ਬਸ ਮੈਨੂੰ ਨਵਾਂ ਬਾ ਮਿਲ ਜਾ ਤਾਂ ਫੜ ਲਈਦਾ, ਨਹੀਂ ਤਾਂ ਚਲੋ ਬਾਈ।
ਨਵਾਂ ਸੱਪ ਫੜ ਲੈਂਦੇ। ਅੱਜ ਮਤਲਬ ਤਿੰਨ ਚਾਰ ਚੀਜ਼ਾਂ ਨਵੀਆਂ ਸਮਝ ਲੱਗੀਆਂ। ਇੱਕ ਤਾਂ ਵੀ ਤੁਹਾਡੇ ਕੋਲ ਜੜੀਆਂ ਬੂਟੀਆਂ ਹੁੰਦੀਆਂ ਨੇ, ਅੱਖਾਂ ਦੀਆਂ, ਦੰਦਾਂ ਦੀਆਂ, ਫੁਰਮਾ ਹੁੰਦਾ, ਦੰਦਾਂ ਦੀ ਦਵਾਈ ਹੁੰਦੀ ਆ ਹਨਾ, ਤੁਹਾਡੇ ਕੋਲੇ ਹਾਂ ਗੋਡਿਆਂ ਦੀ ਦਵਾਈ ਤੇ ਹੋਰ ਕੋਈ ਕਹਿ ਲਓ ਵੀ ਕੋਈ ਮੋਟਾਪੇ ਵਗੈਰਾ ਵਾਲੀ ਕੋਈ ਚੀਜ਼ ਆ।
ਸੁਰਮਾ ਸੁਰਮਾ, ਹਾਂ ਹਾਂ, ਗੈਸ, ਮੋਟਾਪਾ, ਤੇਜ਼ਾਬ।
ਤੇ ਇਹ ਤੋਂ ਬਿਨਾਂ ਸੱਪਾਂ ਦੀਆਂ ਵੀ ਕਈ ਕਿਸਮਾਂ ਨੇ, ਉਹ ਜ਼ਹਿਰੀਲੀਆਂ ਨੇ ਤੇ ਉਹ ਕਿਵੇਂ ਕਿਵੇਂ ਮਤਲਬ ਕਿ ਉਹ ਡੰਗ ਮਾਰਦੀਆਂ, ਕੋਬਰਾ ਜ਼ਹਿਰ ਛੱਡਦਾ, ਨਵੀਂ ਚੀਜ਼ ਪਤਾ ਲੱਗੀ ਆ। ਤੇ ਇੱਕ ਪਤਾ ਲੱਗਿਆ ਕਿ ਬੀਨ ਦੇ ਅੱਡ ਅੱਡ ਸੁਰ ਹੁੰਦੇ ਆ ਵੀ ਜਿਹੜੇ ਤੁਹਾਨੂੰ ਅਹ ਕਹਿ ਲਓ ਵੀ ਸੱਪ ਦੀ ਆਵਾਜ਼ ਨਾਲ ਮੈਚ ਕਰ ਜਾਂਦੇ ਆ, ਸੱਪ ਨਾ ਉਹਦੀ ਵਾਈਬ੍ਰੇਸ਼ਨ ਨਾਲ ਮੈਚ ਕਰ ਜਾਂਦੇ ਆ।
ਹਾਂ ਹਾਂਜੀ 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 ਹਾਂਜੀ।
ਇਹ ਚੀਜ਼ ਹੁੰਦੀ ਆ ਕਿ ਫੇਰ ਉਹ ਮਤਲਬ ਕਿ ਨਸ਼ਿਆ ਜੇ ਜਾਂਦਾ।
ਉਹ ਫਿਰ ਉਹਦਾ ਮਸਤ ਹੋ ਜਾਂਦਾ ਜੀ, ਮਸਤੀ ਚ ਆ ਜਾਂਦਾ। ਜਿਵੇਂ ਆਪਾਂ ਨੂੰ ਚੰਗਾ ਗਾਣਾ ਲੱਗਦਾ ਹੈ ਜਾਂ ਆਪਾਂ ਨੂੰ ਸੰਦੀ ਕੋਈ ਚੰਗਾ ਲੱਗਦਾ ਹੈ, ਇਹ ਆਪਣੀ ਲੋਰ ਚ ਆ ਕੇ ਫਿਰ ਉਹਦੇ ਤੇ ਆ ਕੇ ਮਸਤ ਹੋ ਜਾਂਦਾ,
ਹਾਂ ਹਾਂ, ਫਿਰ ਮ- ਉੱਥੇ ਮਤਲਬ ਕਿ ਫਿਰ ਇੱਕ ਤਰ੍ਹਾਂ ਵੀ ਤੁਸੀਂ ਫੜ ਲੈਂਦੇ ਹੋ।
ਫੜ ਲੈਂਦੇ ਹਾਂ। ਫਿਰ ਸਾਡਾ ਬਚਨ ਹੈ, ਅਸੀਂ ਇੱਕ ਚੋਲਾ ਹੁੰਦਾ ਸਾਡਾ, ਕੱਪੜਾ ਆਹ ਪਾਇਆ ਹੁੰਦਾ ਸਾਡੇ, ਇਹਦੇ ਨਾਲ ਸਾਨੂੰ ਫਿਰ ਜਦੋਂ ਆਉਂਦਾ ਬੀਨ ਤੇ ਤਾਂ ਫਿਰ ਅਸੀਂ ਇਹਨੂੰ ਐ ਨੱਪਣੇ ਆ ਪਹਿਲੋਂ, ਐ ਨੱਪਦੇ ਆ, ਨੱਪ ਕੇ ਫਿਰ ਸਿਰੀ ਫੜ ਲਈ, ਸਿਰੀ ਫੜ ਕੇ ਤੇ ਦੰਦ ਖੱਟੇ ਕਰ ਦਿੰਦੇ, ਹੋਰ ਜ਼ਹਿਰ ਅਸੀਂ ਨਹੀਂ ਕੱਢਦੇ ਇਹਦੀ।
ਠੀਕ, ਹਾਂ, ਠੀਕ ਆ, ਠੀਕ ਆ ਜੀ। ਇੱਧਰ ਤੁਸੀਂ। ਅੱਛਾ, ਦੰਦ ਖੱਟੇ ਕਰਨਾ ਇੱਥੋਂ ਸ਼ੁਰੂ ਹੋਇਆ।
ਹਾਂਜੀ ਹਾਂਜੀ।
ਦੰਦ ਖੱਟੇ ਕਰਨਾ ਮਤਲਬ ਤੁਸੀਂ ਕੀ ਕਰਦੇ ਹੋ?
ਇਹ ਅਰਨਾ ਬੂਟੀ ਹੁੰਦੀ ਸਾਡੇ ਕੋਲੇ, ਆਹ ਆਹ ਚੀਜ਼ ਹੁੰਦੀ ਹੈ, ਤੁਹਾਡੇ ਭਾਣੇ ਲੱਖ ਲੱਕੜ ਤੇ ਸਾਡੇ ਭਾਣੇ ਲੱਖ ਰੁਪਏ ਦੀ ਬੂਟੀ ਹੈ।
ਅੱਛਾ ਅੱਛਾ, ਕਰਨਾ।
ਇਹਨੂੰ ਕਹਿੰਦੇ ਕਰਨਾ, ਜਿੱਥੇ ਹੋਵੇ ਅਰਨਾ ਤੇ ਉੱਥੇ ਸੱਪ ਨੇ ਕੁਛ ਕਰਨਾ।
ਅੱਛਾ
ਹਾਂਜੀ, ਵਿਹੜੇ 'ਚ ਵੀ ਨਹੀਂ ਸੱਪ ਨੇ ਵੜਨਾ।
ਅੱਛਾ ਜੀ।
ਹਾਂਜੀ, ਇਹ ਅਰਨਾ ਬੂਟੀ
ਅੱਛਾ, ਇਹਦੇ ਨੂੰ ਤੁਸੀਂ ਉਹ ਦੰਦਾਂ ਨੂੰ ਲਾ ਦੇਣਾ ਇਹ ਤੇ ਇਹਨੂੰ ਤੁਸੀਂ ਕਹਿੰਦੇ ਹੋ ਦੰਦ ਖੱਟੇ ਕਰ।
ਲਾ ਦੇ ਖੱਟੇ ਹਾਂਜੀ ਹਾਂ ਕਰਦਾ।
ਅੱਛਾ, ਇਹ ਕੰਮ ਆ ਦੰਦ ਖੱਟੇ ਕਰਨਾ, ਜਿਵੇਂ ਕਹਿੰਦਾ ਬਰੋਧੀਆਂ ਨੇ ਦੰਦ ਖੱਟੇ ਕਰਤੇ ਹੈ।
ਹਾਂਜੀ ਹਾਂਜੀ।
ਫਿਰ ਇਹਦੇ ਨਾਲ ਫਿਰ ਉਹ ਡੱਸਦਾ ਨਹੀਂ ਹੈਗਾ, ਮਤਲਬ
ਚਲੋ, ਇਹ ਵੀ ਨਵੀਂ ਚੀਜ਼ ਪਤਾ ਲੱਗੀ।
ਨਹੀਂ ਲਾ, ਇੱਕ ਵਾਰੀ ਲਾ ਕੇ ਐਂ ਛੱਡ ਦਿਆਂਗੇ ਮੂੰਹ 'ਚ ਸੱਪ ਨੂੰ, ਜਿੰਨੇ ਮਰਜ਼ੀ ਚੱਕ
ਹੂੰ,
ਉਹ ਡੱਸੂਗਾ,
ਲੈ, ਡੱਸੇਗਾ ਡੱਸ
ਵਾਹ ਬਾਪੂ, ਬੜੀਆਂ ਵਧੀਆ ਗੱਲਾਂ ਪਤਾ ਲੱਗੀਆਂ। ਕੱਪੜਾ ਪਾ ਕੇ ਦੰਦ ਕੱਢ ਦਿੰਦੇ ਆ, ਉਹ ਕੀ ਚੀਜ਼
ਨਹੀਂ ਦਾਦਾ, ਉਹ ਕੱਢਦੇ ਨਹੀਂ
ਜਿਹੜੇ ਪ- ਕਈ
ਉਹ ਜ਼ਹਿਰ ਕੱਢਦੇ ਹੁੰਦੇ ਉਹਦਾ।
ਉਤੋਂ, ਉਹ ਉੱਤੋਂ ਉੱਤੋਂ ਬਸ ਤੋੜ ਦਿੰਦੇ ਕਿ ਥੋੜੇ ਵਾਲੇ ਕੋਈ ਨਾ ਜੜ ਚੋਂ ਦੰਦ ਨਿਕਲਦਾ, ਸਭ ਬਚਦਾ ਨਹੀਂ, ਮਰ ਜਾਂਦਾ।
ਕਹਿੰਦੇ ਨੇ ਕੱਪੜਾ ਪਾ ਕੇ ਅੱਛਾ, ਉਹ ਕੀ ਕਰਦੇ ਹੋ ਜੇ ਕੱਪੜਾ ਪਾ ਕੇ?
ਹਾਂਜੀ, ਉਹ ਕੱਪੜਾ ਪਾ ਕੇ ਜਿਹੜਾ ਥੋੜੇ ਥੋੜੇ ਉੱਤੇ ਤਿੱਖੀਆਂ ਚੁੰਝਾਂ ਹੁੰਦੀਆਂ ਨੇ ਦੰਦਾਂ ਦੀਆਂ, ਉਹ ਟੁੱਟ ਜਾਂਦੀਆਂ।
ਠੀਕ ਹੈ,
ਪਰ ਆਪਾਂ ਉਹ ਨਹੀਂ ਕੰਮ ਕਰਦੇ, ਅਸੀਂ ਅੱਜ ਅਸੀਂ ਜੜੀ ਬੂਟੀ ਨਾਲ ਹੀ ਖੱਟੇ ਦੰਦ ਕਰ ਦਿੰਦੇ ਹਾਂ ਇਸ ਜੜੀ ਬੂਟੀ।
ਜਿਹੜੀ ਬਹੁਤੀ ਆ ਉਹ ਨਹੀਂ ਲਾਉਣੀ। ਠੀਕ ਆ, ਚਲੋ ਧੰਨਵਾਦ ਬਾਬਾ ਬਹੁਤ ਬਹੁਤ।
ਚਲੋ ਜੀ ਵਾਹਿਗੁਰੂ,
ਬਾਕੀ ਤੈਨੂੰ ਹੁਣ ਫੋਨ ਫਾਨ ਆਉਣਗੇ ਲੋਕਾਂ ਦੇ, ਸੁਣਦਾ ਰਹੀਂ, ਐਵੇਂ ਚੀਜ਼ ਹੱਲ ਕਰਦਾ ਰਹੀਂ।
ਚਲੋ ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਚੰਗਾ ਜੀ।
ਯੂਟਿਊਬ ਤੇ ਪਾ ਦੇ।
ਆ ਜਾਂਦੇ ਨੇ, ਆ ਜਾਂਦੇ ਨੇ ਜੋਗੀ ਕੋਲੇ ਬਥੇਰੇ ਆ ਜਾਂਦੇ ਨੇ। ਕੋਈ ਸੱਪ ਲੜੇ ਵਾਲਾ, ਕਿਸੇ ਦੇ ਡੱਕਾ ਲੱਗਿਆ ਹੋਵੇ, ਮਿੱਟੀ ਲੱਗੀ ਹੋਵੇ ਸੱਪ ਦੀ, ਕੋਈ ਦਮੂਹੀ ਦੀ ਲੱਗੀ ਹੋਵੇ ਮਿੱਟੀ, ਨਾ ਕਿਸੇ ਤੋਂ ਲੋਟ ਆਉਂਦਾ ਤਾਂ ਮੇਰੇ ਕੋਲੇ ਆਵੇ, ਸੇਵਕ ਨਾਥ ਨੂੰ ਮਿਲਿਆ ਤਲਵੰਡੀ, ਰਾਏ ਕੀ ਤਲਵੰਡੀ।
ਹਾਂ ਹਾਂ, ਜ਼ਰੂਰ ਮਿਲੂ, ਜ਼ਰੂਰ। ਰਹਿ ਕੇ ਠੀਕ ਹੈ ਜੀ, ਧੰਨਵਾਦ।